ਬਾਈ ਜੀ ਆਏ ਅੰਮ੍ਰਿਤਸਰ ਏਰੀਆ। ਬਾਈ ਜੀ, ਕਿਹੜਾ ਪਿੰਡ ਆਪਣਾ?
ਠੱਠਗੜ੍ਹ ਜੀ।
ਹਾਂਜੀ?
ਠੱਠਗੜ੍ਹ।
60 ਗੜ।
ਠੱਠਗੜ੍ਹ।
ਠੱਠਗੜ।
ਬੀੜ ਬਾਬਾ ਬੁੱਢਾ ਸਾਹਿਬ ਲਾਗੋਂ।
ਬੀੜ ਬਾਬਾ ਬੁੱਢਾ ਸਾਹਿਬ ਦੇ ਲਾਗੇ ਤੇ ਇਹਨਾਂ ਨੂੰ ਤਿੰਨ ਪੱਠਾਂ ਦਵਾਈਆਂ ਬੱਬੀ ਤੋਂ 25,000 ਦੀਆਂ। ਬਾਈ, ਜਾਇਜ਼ ਆ ਰੇਟ?
ਹਾਂ ਬਈ ਜੈ।
ਠੀਕ ਆ, ਕੋਈ ਘਾਟਾ ਤਾਂ ਨਹੀਂ ਪਿਆ?
ਨਹੀਂ ਨਹੀਂ, ਘਾਟਾ ਨਹੀਂ।
ਠੀਕ ਆ, ਲੈ ਗਿਣੋ ਪੈਸੇ ਬਈ। ਆ ਬਈ ਆਹ ਤਿੰਨ ਪੱਠਾਂ ਲਈਆਂ। ਹਾਂਜੀ, ਕਰਤਾ।
ਉਹ ਅਸੀਂ ਵੀ ਯਾਰ ਜਾਣਾ ਘਰ ਨੂੰ, ਅਸੀਂ ਉਤਰਾ ਖਾਲੀ ਦਿਲ 'ਚ ਲੱਗੇ ਹਾਂ।
ਸਹੀ ਆ, ਸਹੀ ਆ।
ਹਾਂ, ਤਿੰਨੇ ਹੀ ਦੇਖ ਲਓ।
ਆ ਮਾੜੀਆਂ ਨਹੀਂ ਪੱਠਾਂ, ਕੋਈ ਮਾੜੀਆਂ ਆਖੇ, ਭਾਅ ਦੇ ਹਿਸਾਬ ਨਾਲ ਸਹੀ ਆ। ਬਹੁਤ ਚੰਗੀਆਂ ਪੱਠਾਂ ਜੀ, ਪੂਰੇ 25,000 ਦੀਆਂ ਹੋ ਗਈਆਂ। ਤੇ ਬਾਈ ਆਪਣਾ ਪਿੰਡ ਹੈਗਾ ਲੰਗਿਆਣਾ, ਠੀਕ ਆ।
ਲੰਗਿਆਣਾ ਬਈ।
ਬੱਬੀ ਬਾਈ ਦਾ ਨਾਂ ਹੈ। ਜਦੋਂ ਖੇਤ 'ਚ ਖੁੱਲੀਆਂ ਰਹੀਆਂ ਇਹਨਾਂ ਦਾ ਪਾਣੀ ਫਿਰ ਜਾਣਾ।
ਹਾਂ ਹਾਂ,
ਸਾਡੇ ਤੇ ਖੁੱਲਾ ਮੈਦਾਨ ਆ ਤੇ।
ਤਿੰਨਾਂ ਵਾਲੀ ਕਿਹੜੀ ਆ ਵਿੱਚ?
ਹੈਂ?
ਤਿੰਨ ਬੱਚਿਆਂ ਵਾਲੀ ਕਿਹੜੀ ਦੀ ਆ?
ਆਹਾ।
ਲੈ ਆਪ ਵੀ ਤਿੰਨ ਬੱਚੇ ਗਾਂ ਦੇ ਸਕਦੀ ਆ ਜਦੋਂ ਬਣ ਗਈ।
ਹਾਂ, ਇਹਦੀ ਮਾਂ ਮੈਂ ਆ ਵੇਚੀ ਆ ਬਈ, ਤਿੰਨ ਹੀ ਦਿੰਦੀ ਆ।
ਹਾਂ,
ਆ ਪਿੱਛੇ ਹੀ ਵੇਚੀ ਆ, ਇਹਦੀ ਮਾਂ ਨੇ ਤਿੰਨ ਹੀ ਪੱਠਾਂ ਦਿੱਤੀਆਂ।
ਗਿਣ ਲਓ, ਗਿਣ, ਬਾਈ ਨੂੰ ਫੜਾਇਓ ਗਿਣੀ। ਦੋ ਹਜ਼ਾਰ ਹਜ਼ਾਰ ਕਰਕੇ ਫੜਾ ਦਿਓ ਇਹਨੂੰ,
ਉਹ ਜਾ ਫੜ ਕੇ ਲਿਆਈ, ਉਹਨੂੰ ਛੱਡ ਦੇ।
ਹਜ਼ਾਰ ਹਜ਼ਾਰ ਕਰਕੇ ਗਿਣਾ ਦਿਓ ਬਾਈ। ਲਓ ਵੀ ਬਹੁਤ ਵਧੀਆ ਸੌਦਾ ਹੋ ਗਿਆ। ਬਾਈਆਂ ਨੇ ਆਪਣੀ ਇਮਾਨਦਾਰੀ ਨਾਲ ਹੀ ਆਖਿਆ ਸੀ ਵੀ ਤੁਸੀਂ ਲੈ ਕੇ ਦੇਣੀਆਂ ਜੇ ਵੀ ਲੈ ਦਿਓ, ਪਰ ਕੁਦਰਤੀ ਚੰਗੀਆਂ ਬੱਕਰੀਆਂ ਤੇ ਉਹਨਾਂ ਦੀਆਂ ਇਹ ਪੱਠਾ ਹੈ।
ਦੋਨਾਂ ਦਾ ਹੋ ਗਿਆ।
ਹੈਂ, ਤਿੰਨਾਂ ਦੇ ਕਰਤਾ 25,000 ਦਾ।
ਚਲੋ ਵਧੀਆ, ਸਹੀ ਹੈ, ਕੋਈ ਮਾੜੀ ਰੱਖਣ ਨੂੰ ਕੋਈ ਮਾੜੀ ਨਹੀਂ।
ਜਾਇਜ਼ ਆ। ਬਾਈ ਹਰਨ ਪਹਿਲੀ ਵਾਰੀ ਰੱਖਣੇ, ਆਪਣੇ ਮਾਨ ਸਤਿਕਾਰ ਨਾਲ ਆ ਜਾਂਦੇ, ਤੂੰ ਲੈ ਕੇ ਦੇਣੇ।
ਨਹੀਂ ਨਹੀਂ, ਸਹੀ ਹੈ। ਮੂੰਹ ਸਰ ਭਾਰਿਆ ਬੱਕਰੀ ਪੱਠਾ।
ਹਾਂ, ਛੋੜ ਕਰਦੀ ਬਾਈ ਨੂੰ ਖੁੱਲੇ ਜਿਹੜੇ ਨਾਲ।
ਉਹ ਇਹ ਚੱਲੇ ਹਾਂ ਮੇਰਾ ਵੀ, ਅਸੀਂ ਤੇ ਅੰਮ੍ਰਿਤਸਰੋਂ ਆਏ ਆ। ਮੈਂ ਕਿਹਾ ਭਰਾਵਾ ਜੇ ਕਰਾਉਣਾ ਤੇ ਕਰਾ ਦੇ।
ਨਹੀਂ ਨਹੀਂ, ਸਹੀ ਹੈ ਜੀ, ਕੋਈ ਮਾੜੀ ਨਹੀਂ।
ਹੈਂ,
ਮੂੰਹ ਸਰ ਪੱਠਾ ਨੇ।
ਇਹ ਆਪ ਵਪਾਰੀ ਆ ਬਾਈ, ਇਹ ਕੰਮ ਕਰਦੇ ਆ, ਪੱਠਾਂ ਇਹ ਵੀ ਲੈਂਦੇ ਆ।
ਹੁਣ ਸਾਨੂੰ ਤੇਰੇ ਬਾਰੇ ਕੋਈ ਨੌਲੇਜ ਨਹੀਂ ਹੈਗੀ, ਮੈਂ ਤੁਹਾਨੂੰ।
ਨਹੀਂ ਨਹੀਂ, ਮੂੰਹ ਚੰਗੀ ਚੀਜ਼ ਆ, ਮੂੰਹ ਚੰਗੇ ਆ।
ਨਹੀਂ, ਸਹੀ ਗੱਲ ਆ। ਹਾਂ, ਸੋਹਣੇ ਮੂੰਹ ਮਾ,
ਹਾਂ
24.5
ਚੰਗੀ ਤਰ੍ਹਾਂ ਗਿਣ ਲਓ ਤੇ ਲਿਖਾਈ ਕਰਾ ਲਓ ਬਾਈ ਜੀ। ਹੁਣ ਉਹ ਤੇਰਾ ਮੱਥਾ ਟੇਕ ਜੂ ਉੱਥੇ, ਅੰਮ੍ਰਿਤਸਰ ਜਾਊਗਾ ਬੱਕਰਾ।
5.5 ਦਾ ਦੇਣਾ ਬਾਈ। ਅਗਲੀ ਵਾਰੀ ਦੇਸੀ ਲਿਆਵਾਂਗੇ ਤੇਰੇ ਲਈ।
ਪਾ ਲੈ, ਫੜ ਤਾਂ ਸਹੀ, ਹੁਣ ਨਾ ਮੋੜੀ, ਫੜ।
5.5 ਦਾ। ਫੜ ਲੈ, ਫੜ ਤਾਂ ਲੈ।
4500 ਦਾ ਹੋ ਗਿਆ, ਬਸ ਹੋ ਗਿਆ, ਹੋ ਗਿਆ। ਨਾ ਨਾ, ਆਪੋ ਆਪਣੀ, ਜੇ ਕੰਮ ਨਹੀਂ ਕਰਨਾ। ਆ ਬੱਚਾ ਵਿਕਿਆ ਪੂਰੇ 5000 ਦਾ। ਪੈਸੇ ਦਿਓ ਜੀ।
ਪੈਸੇ ਦਿਓ, ਫੋਟੋ ਖਿੱਚੋ ਇਹਦੀ ਪਹਿਲਾਂ ਤਾਂ।
ਲਓ, ਠਾਠਗੜ੍ਹ ਵਾਲਿਆਂ ਨੇ ਇਹ ਲਿਆ, ਚਾਰ ਹੋਰ ਦੇ ਦਿਓ।
ਬਾਬਾ, ਇੱਕੋ ਚਲੇ ਗਿਆ ਨਾ।
ਬੜਾ ਵਜਾ ਬਿੱਲੂ ਨਾ।
ਕਹਿ ਬੜੇ ਵਜੇ, ਕਹਿ ਬੜੇ ਵਜੇ ਬੁੜਿਆ।
ਲੈ ਬਾਬਾ ਫੜ ਲਾ,
ਕਿਹਦੇ ਬੜਾ ਵਜਾ ਆਖਦੇ।
ਮਾਰ ਲਾ ਹੱਥੋਂ ਭਰਾਵਾ ਆਪਣੇ ਸਾਹਮਣੇ ਨੂੰ।
ਹੋ ਗਿਆ ਬਰੀ ਅੱਜ ਬਿੱਲੂ ਵੀ।
ਅਜੇ ਨਹੀਂ ਬਰੀ ਹੋਇਆ, ਨਹੀਂ ਹੈਗੇ ਚਾਰ ਨਾਲ।
ਨਹੀਂ, ਇਹਦਾ ਫਿਰ ਇਹ ਨਹੀਂ ਕਾਰੀ ਕਸੂਤਰਾ ਸੀ। ਦਿਓ ਵੀ, ਖੋਲ ਦਿਓ।
ਫੜਾ ਵੀ ਯਾਰ।
ਓ ਵੇਖੋ ਜੇ ਬਾਈ, ਵੇਖੀ ਬਾਈ ਕਿਰਾ।
ਤੇ ਲਾਏ ਤੋਂ ਘੱਟ ਲਾਏ ਆ।
ਇਹਦੇ ਚੱਲੀ ਜਾਂਦਾ ਸੌਦਾ।
ਬੱਕਰੀ ਦੇਖ ਲਓ ਬਾਈ।
ਲਓ ਬਈ ਰਾਜੀ ਕੋਲ। ਰਾਜੀ ਕੀ ਮੰਗਿਆ ਸੀ ਬਾਈ?
ਸਾਫ ਹੈ ਬੱਕਰੀ ਸਿਰੇ ਦੀ।
ਰਾਜੀ ਕੀ ਮੰਗਿਆ ਸੀ? ਕੀ ਲੱਗਦਾ?
ਮੇਰੀ ਗੱਲ ਸੁਣ ਲੈ, ਮੈਂ ਨਹੀਂ ਪੁੱਛਦਾ ਕਿਸੇ ਨੂੰ।
ਉਹਨੇ ਵੇਚਣੀ ਹੈਗਾ।
ਮੇਰੀ ਇੱਧਰ ਗੱਲ ਸੁਣਾ, 17,000 ਦੀ।
ਨਹੀਂ ਨਹੀਂ,
ਠੀਕ ਹੈ।
ਓਏ ਉਹਨੇ ਵੇਚਣੀ ਆ ਰਾਜੀ ਗਾਂ ਫਿਰ।
17 ਦੀ ਲੈਣਾ, 17 ਦੀ ਲੈ ਰਾਜੀ।
ਨਹੀਂ ਨਹੀਂ
ਨਹੀਂ, ਇਹ ਦੂਗਾ ਫਿਰ ਕੀ ਕਰਾਂਗੇ? ਮੈਂ ਨਹੀਂ ਇਹ ਚ ਸਾਂਝ ਪਾਉਂਦਾਗਾ, ਵੇਚਣੀ ਆ ਗਾਂ ਤੂੰ।
ਮੈਂ ਕੋਈ 2-400
ਕੀ ਬੰਦਾ ਮਸੇ ਕਰੂਗਾ?
ਮੈਂ ਤੈਨੂੰ ਫਾਲਾ ਫਿਰ ਮਹਿੰਗੀ 7000 ਨਾਲ ਕੀ ਹੁਣ ਮਹਿੰਗੀ ਹੋ ਜੂ।
ਜਾਂ ਕੋਈ 2-400 ਰੁਪਿਆ ਪਾਇਆ
ਗਿਣ ਪੈਸੇ ਯਾਰ।
ਨਾ।
ਨਹੀਂ ਨਹੀਂ,
ਹੈਲੋ, 17 ਲੈ ਲੈ। ਇਹਦੀ ਗੱਲ ਮੰਨਦਾ ਕਿਉਂ ਨਹੀਂ?
ਮੰਨਦਾ ਨਹੀਂ, ਚੀਜ਼ ਵੀ ਵੇਖ ਲੈ।
ਬਾਈ ਪਤਾ ਰਾਜੂ ਕੀ ਗੱਲ ਆ, ਅਸੀਂ ਦੋ ਜਣੇ ਆ, ਜੇ ਕੋਈ 1000 1500 ਦੇਵੇ ਨਾ ਫਿਰ ਫਾਇਦਾ ਕੀ? ਜੇ ਉਹ ਛੱਡੇ 500 ਫਾਇਦਾ ਕੀ? ਗਾਂ ਵੇਚਣੀ ਆ।
ਉਹ ਕਦੇ ਇਹਨਾਂ ਤੋਂ ਟੁੰਗ ਲਾਂਗੇ, ਉਹ ਕਦੇ ਇਹਨਾਂ ਨੂੰ
ਚੱਲ ਛੱਡ ਪਰੇ ਯਾਰ।
ਫਿਰ ਦੇ ਪੈ 500 ਦਾ ਫੜਾ ਦੇ।
ਨਹੀਂ ਨਹੀਂ, ਰਹਿਣ
ਸਹੀ ਆ।
ਰੱਖ ਲਈ ਯਾਰ ਰਾਜੀ, ਲਿਖਾਈ ਕਰਾ ਦੇਂਗੇ ਤੂੰ। ਇੰਨਾ ਇਹਦਾ ਚੱਲ ਝੱਲਾਂਗੇ, ਜਾ ਯਾਰ। ਹੋ ਗਈ।
ਨਹੀਂ ਨਹੀਂ ਯਾਰ।
ਉਹ ਸਹੀ ਆ, ਖਰਾ ਭਰਾ ਰੱਖ।
ਚੱਲ ਰਹਿਣ ਦੇ ਫਿਰ ਖੁਸ਼।
ਓਏ ਆ ਕਿਵੇਂ 17.5 ਲੱਗ ਕੇ 16.5 ਦੀ ਕਿਵੇਂ?
17 ਲੱਖ ਕੇ 16.5 ਦੀ ਵੇਚਤੀ।
ਕੀ ਗੱਲ ਆ? ਬੋਲਦਾ ਨਹੀਂ ਤੂੰ?
ਉਹੀ ਗੱਲ ਆ ਯਾਰ, ਹੁਣ ਕੀ ਦੱਸਣਾ।
ਅੱਗੇ ਉਹ ਬੋਲ ਖਾ।
ਬੋਲੂ ਕਿਵੇਂ?
ਓ ਕਿੰਨੇ ਲਾ ਤੇ ਕੌਰਿਆ?
ਮੱਛੀ ਇਹਨਾਂ ਨੇ ਯਾਰ 6000 ਲਾਤਾ ਵੀਰ ਕੇ।
ਹੋ ਜਾ ਬਰੀ, ਹੋ ਜਾ ਬਰੀ, ਬਰੀ ਹੋ ਜਾ ਜੇ ਬਚੀ ਦਾ ਬਾਜਾ।
ਇਹਦੀ ਜਾਨ ਬਚਾ ਲੂੰਗਾ, ਜਾਨ ਬਚਾ ਲੂੰਗਾ।
280 ਦੀ ਹੋ ਗਈ।
ਲਿਖਾਈ
ਫੜ ਲੈ ਲਿਆ ਪੈਸੇ।
ਲਿਖਾਈ ਤੁਹਾਡੀ ਹੋਊਗੀ।
ਨਹੀਂ ਯਾਰ, ਨਹੀਂ।
ਤੁਹਾਡੀ ਭਰਾਵਾ ਲਾਊਗਾ ਜਿਹੜੀ ਗੱਲ ਹੋਈ ਆ।
ਇੱਕ ਮਿੰਟ।
ਰੱਸੇ ਲਾਊਂਗਾ ਜਿਹੜੀ ਗੱਲ ਹੋਈ ਆ, ਜਿਹੜੀ ਗੱਲ ਆਖੇ ਰੱਸੇ ਲਾ ਲਈ।
ਐ ਇਹਨੂੰ ਰੱਖ ਮੂੰਹ।
ਵੀ ਰੱਸੇ ਨੇ ਕਿ ਲਾ ਲਈ, ਰੱਸੇ ਲਾਊਂਗਾ।
ਲਾ ਲਈ।
ਹਾਂ, ਲਿਖਾਈ ਤੁਹਾਡੀ ਹੋਊਗੀ।
ਲਾ ਲਈ ਜਿਹੜੀ ਗੱਲ
ਚਿੱਤ ਮੰਡ 6.5 ਮਿਲਦਾ ਸੀ ਭਰਾ, ਇਹਨੂੰ ਪੁੱਛ ਲੈ ਬਾਈ ਕੋਲੇ ਆ, ਤੁਹਾਡੀ ਮਰਜ਼ੀ। 6.5 ਦੀ ਵੇਚ ਲੈ ਯਾਰ ਨਾਲ। ਹਾਂ, ਆਉਂਦਾ ਕੀ ਕੁੱਕੜ ਦੇ ਮੰਗੀ ਜਾਂਦੇ 4 ਦਿਨ 4 ਦਿਨ ਯਾਰ।
ਉਹ ਗਿਣੋ ਪੈਸੇ ਗਿਣੋ ਯਾਰ, ਰੌਲਾ ਨਾ ਪਾਓ ਬਾਈ। ਇੱਕ ਮਿੰਟ ਸਾਈਡ ਤੇ ਹੋ ਜੀ ਵੀਰ ਬਣ ਕੇ।
ਆਜੋ ਆਜੋ ਆ ਜਾ ਹੁਣ।
ਬਾਈ ਦਾ ਪਿੰਡ ਸੂਰੇ ਵਾਲਾ।
6,500 ਦੀ ਬੱਕਰੀ ਹੋ ਗਈ ਇੱਕ ਪੱਠ ਨਾਲ।
ਮੇਰੀ ਸਾਰੀ ਮੇਰੀ ਹੈ ਨਾ।
2 3 4 5। ਆ ਲਿਖਾਈ ਕੈਮਰੇ ਵਾਲੇ ਦੀ ਆ ਬਾਈ ਦੀ।
ਉਹ ਮੈਂ ਦੇ ਦੂੰਗਾ ਲਿਖਾਈ, ਤੁਸੀਂ ਬੱਕਰੀ ਲੈ ਜਾਓ।
ਕੈਮਰੇ ਵਾਲੇ ਦੀ ਆ ਲਿਖਾਈ। ਜਿਹੜੀ ਗੱਲ ਲਾਉਣ ਦੀ।
ਉਹ ਕੋਈ ਨਹੀਂ, ਉਹ ਮੈਨੂੰ ਮੈਂ ਦੇ ਦੂੰਗਾ, ਕੁਛ ਨਹੀਂ ਹੁੰਦਾ। ਸੌਦਾ ਜਿਹੜੇ ਸਿਰ ਚੜੇ ਚੜਾਓ।
ਉਹ ਚੱਲ ਠੀਕ ਆ ਬਸ ਹੁਣ।
ਲੈ ਮੋੜ ਦੇਣਾ ਬਾਕੀ, ਛੱਡ ਦੇਣਾ। ਉਹ ਮੋੜ ਦੇਣਾ ਬਾਕੀ, ਮੈਨੂੰ 500 ਦਾ ਫੜਾ। ਜਿਹੜੀ ਗੱਲ ਕਰ ਲਈ ਉਸੇ ਗੱਲ ਦੇ ਉੱਤੇ
ਆਹ ਬੱਕਰੀ ਦਾ ਸੌਦਾ ਹੋਇਆ।
ਜਿਹੜੇ ਬੰਦੇ ਨੇ ਗੱਲ ਕੀਤੀ ਨਾ ਉਹੀ ਆ। ਮੈਂ ਤਾਂ ਨਾ 300 ਘੱਟ ਕਰ ਲਿਆ, ਮੈਂ ਕਿਹਾ ਚੱਲ ਯਾਰ ਕੋਈ ਨਹੀਂ।
ਚਲੋ ਠੀਕ ਆ, ਲਿਖਾਈ ਕਰਾਓ।
100 ਪਿੱਛੇ ਨਾ ਹੈਗਾ, ਤੂੰ ਜੇ ਪੁੰਨ ਨਹੀਂ ਕਰਨਾ ਫੇਰ।
ਕੀ ਆ ਨਹੀਂ ਦੱਸੀ ਬਾਈ, ਉੱਠ ਤੋਂ ਹੀ ਪਤਾ ਲੱਗਦਾ।
ਬਸ ਇੰਨਾ ਕੀ ਆ, 9 ਕਿਲੋ।
ਯਾਰ ਕਮਾਲ ਹੈ।
9 ਕਿਲੋ ਹੀ ਆ, ਮਸਾਂ ਹੀ ਪੂਰਾ ਹੋਊਗਾ। ਰਾਜੂ ਲੈਂਦਾ ਬਈ ਕੋਟਕਪੂਰੇ ਵਾਲਾ। ਕੀ ਲਾਇਆ ਬਈ?
5000 ਦੇ ਹੀ ਕਰਾਏ ਉਹ
ਜਾਂ ਲਿਖਾਈ ਕਰਾ ਦਿਆਂਗੇ ਯਾਰ, ਨਵੇੜੋ ਕੰਮ।
ਚਲ ਆਇਆ ਭੋਮਾ ਨਾਲ ਦੂਜੇ ਗੇਰ ਚ ਆ ਜਾ।
ਨਹੀਂ ਨਹੀਂ, 7000 ਤੇ ਲਿਆ, ਪਰ ਮੈਨੂੰ ਵੀ ਬਹੁਤ।
ਤੂੰ ਕਿਉਂ
ਤੈਨੂੰ ਵਧੀਆ ਤਾਂ ਘਾਟਾ ਪਈ ਜਾਂਦਾ ਤੈਨੂੰ 2000। ਨਹੀਂ ਤੇ ਤੂੰ ਕਿਉਂ ਲਿਆ 7000 ਦਾ ਇਹ? ਇਹਦੇ ਵਿੱਚ ਕੀ ਵੇਖਿਆ ਤੂੰ ਮੈਨੂੰ ਐਵੇਂ ਦੱਸ। ਕੰਨ ਇਹਦਾ ਵੇਖਿਆ ਕਿ ਰੰਗ ਵੇਖਿਆ ਕਿ ਇਹਦਾ ਕੀ ਸਿਫਤ ਕਰੇਗਾ ਦੱਸ।
ਉਹ ਜ਼ਿਮੀਂਦਾਰਾਂ ਦੇ ਘਰੇ ਦੁਕਾਨ ਆਇਆ ਕਰੀ ਖੜਾ ਸੀ, ਹੁਣ ਭੈਣ ਚੋਦ ਗਾਂਹ ਨੂੰ ਕਰ ਲਿਆ।
ਨਹੀਂ ਤੇ
ਹੁਣ ਤਾਂ ਠਾਹ ਨੂੰ ਹੋਊਗਾ।
20 ਸਾਲ ਨਹੀਂ ਕੰਨ ਖੜੇ ਕਰਦਾ ਤੇਰੇ ਕੋਲੇ ਇਹ। ਫੜਾਓ ਯਾਰ, ਨਵੇੜੋ ਕੰਮ ਯਾਰ ਬੱਬੂ।
ਨਹੀਂ ਨਹੀਂ ਯਾਰ, ਇੰਨਾ ਨਹੀਂ।
ਉਹ ਖੋਲ, ਵਜਨ ਨਾਲ ਹੀ ਵਿਕਣਾ ਹੁਣ ਕਾਹਦਾ ਤੈਨੇ ਪਾਤਾ ਭੈਣ ਚੋ ਲਿਖਾਈ ਪਾ।
500 ਹੋਰ ਦਵਾ।
ਹੋਰ ਨਾ ਦੇਖ।
ਲਿਖਾਈ ਤੂੰ ਕਰਾਈ ਆ। ਲਿਖਾਈ ਇਹ ਕਰਾ ਦੂਗਾ 500 ਚੋਂ।
ਨਹੀਂ ਉਹ ਭਰਾਵਾ, ਮੇਰੀ ਗੱਲ ਸੁਣ, 600 ਰੁਪਏ।
ਓਏ ਮੰਨੋ, ਕੁਛ ਨਹੀਂ ਹੁੰਦਾ, ਲਿਖਾਈ ਇਹਨਾਂ ਤੋਂ ਕਰਾ ਲਾਂਗੇ ਆਪਾਂ।
ਉਹਨੇ ਫੇਰ ਕੀ ਫਾਇਦਾ? 5000 ਦਾ ਦੇਦਾ ਯਾਰ ਭੈਣ ਚੋਦ ਕੀ ਆਪ ਕੀ।
ਪੈਸੇ ਗਿਣ ਯਾਰ, ਨਵੇੜ ਕੰਮ। ਲਿਖਾਈ ਆਪੇ।
500 ਦੇ ਦੇ ਬਾਈ।
ਉਹ ਨਹੀਂ ਦੇ 500, ਮੈਂ ਮਰਨਾ ਇਹਦਾ। ਉਹ ਜਿਹਦਾ ਮਾੜਾ ਮੋਟਾ ਸੀਗਾ ਮੈਂ ਕੱਢਤੀ ਉਹ ਕੀ ਉਹ ਮੇਰੀ ਗੱਲ ਸੁਣ ਲੈ ਹੈਗਾ, ਚੱਲ ਜਾ, ਮੇਰੀ ਗੱਲ ਸੁਣ ਲੈ, ਇਨਸਾਫ ਕਰ ਦੋ, ਗੱਲ ਦੱਸਦਾ।
ਨਹੀਂ ਫਿਰ 11 12 ਕਿਲੋ।
ਯਾਰ ਕਰੀਦਾ ਤਾਂ ਇਨਸਾਫ ਹੀ ਆ ਵੈਸੇ।
ਫਿਰ ਤੂੰ ਐ ਨਾ
ਚੱਲ ਲਿਖਾਈ ਇਹ ਕਰਾ ਦੂਗਾ।
ਮੰਨ ਲੈਣਾ ਹੁੰਦਾ ਮੈਂ।
ਥੋੜਾ ਰਹਿ ਗਏ ਆ।
500 ਕਢਾ ਦੇ।
ਨਾ ਮੈਂ ਮੰਨ ਲੈਣਾ ਹੁੰਦਾ, ਤੁਸੀਂ ਐ ਨਾ ਕਰਿਆ ਕਰੋ।
ਕਿੰਨੇ ਆਖਦੇ?
5500।
5000 ਇਹ ਆਂਦਾ ਤੇ ਮੈਂ ਆਖਿਆ 5500 ਕਰ ਦੇ, ਲਿਖਾਈ ਇਹਦੀ।
ਬੱਕਰਾ ਯਾਰ।
ਉਹ ਰੱਖ ਲਾ ਭਰਾਵਾ।
ਜਾਣ ਦੇ ਯਾਰ, ਉਹ ਭਰਾਵਾ ਲੈ, ਜੇ ਕੋਈ ਦੇਣਾ ਦਾ ਸੌਦਾ ਚੱਜ ਨਾਲ ਦੇ ਦਿਆ ਕਰੋ, ਛੱਡ।
ਨਹੀਂ ਨਹੀਂ
ਉਹ ਰੱਖ ਲਾ, ਰੱਖ ਲਾ। ਉਹ ਲਿਖਾਈ ਕਰਾ ਦੂਗਾ ਯਾਰ।
ਵੀ ਕਰਾਈ ਜਾਂਦਾ ਭੈਣ
ਨਹੀਂ, ਲਿਖਾਈਆਂ ਨਾਲ ਨਹੀਂ ਹੋਣਾ।
ਤੂੰ ਸਿੱਧਾ ਹੀ 500 ਦੇ ਦੇ ਲਿਖਾਈ ਨਾਲ।
ਸਿੱਧਾ ਨਾ ਵੇ ਦੇ ਦੇ।
ਚੱਲ ਫਿਰ ਇਹ ਕਰਾ ਦੂਗਾ ਲਿਖਾਈ।
ਨਹੀਂ ਨਹੀਂ ਨਹੀਂ, ਮੈਂ ਨਹੀਂ, ਉਹ ਤੂੰ ਰੱਖ ਲੈ ਬਸ ਯਾਰ।
ਲੈ ਫੜ।
ਯਾਰ ਨਿਬੜਨ ਦਿਓ ਕੰਮ।
ਉਹ ਜਾਣ ਦੇ ਯਾਰ, ਇੱਕ ਉਹ ਦੂਜਾ ਲੈ ਜਾ, ਇੱਕ ਉਹ ਫਿਰਦਾ।
ਹੋਰ ਹੈਗਾ ਤਾਂ ਹੋਰ ਕੱਢੋ, ਉਹ ਵੀ ਲੈ ਗਏ ਯਾਰ।
ਭੋਮੇ ਉਹਨਾਂ ਕੋਲ।
ਨਹੀਂ ਕੈਸ਼ ਪੇਮੈਂਟ ਕਰੋ ਕਰਾਂ।
ਕਿੰਨੇ ਦਾ ਕਰਤਾ?
500 ਤੇ 2000 ਆ 5200 ਦਾ ਕਰਤਾ।
ਲਿਖਾਈ ਉਹਦੀ।
ਲਿਖਾਈ ਆਪੋ ਆਪਣੀ। ਉਹ ਛੱਡ ਯਾਰ ਇਹਨੂੰ, ਗਿੱਦੜ ਜਿਹੇ ਨੂੰ ਕਿੱਧਰ ਚੱਕੀ ਫਿਰਦਾ ਤੂੰ?
ਉਹ ਕਰਦੇ
ਰੱਖ ਲੈ ਯਾਰ ਫੜਾ। ਉਹ ਫੜਾਉਂਦਾ ਤੂੰ 200 500 ਦਾ ਫੜਾ।
ਉਹ ਲਿਖਾਈ ਉਧਰ ਪਾ ਦੇ ਯਾਰ, ਕਿਉਂ 100 ਦਾ ਕੀ?
ਦਿਮਾਗ ਹੋਰ ਵੱਧ ਹੋ ਜਾਣਾ।
ਉਹ ਨਹੀਂ ਯਾਰ, ਭੈਣ ਬਸ ਤੇਰਾ।
ਲਓ ਵੀ ਆ ਬੱਕਰੇ ਦਾ ਸੌਦਾ ਚੱਲਦਾ ਸੀਗਾ ਤੇ ਸਿਰੇ ਚੜ ਗਿਆ। ਤੇ ਗਿਣ ਲਾ ਪੈਸੇ ਕਿੰਨੇ ਆ ਕਾਲੇ, ਵੇਖੀ।
ਕੰਨ ਵੇਖ ਲਈ ਰਾਜੂ ਨਾ ਕਰਾ ਤੂੰ।
ਕੰਨ ਤਾਂ ਸਵੇਰੇ ਦੇਖ ਲਿਓ।
5200 ਰੁਪਿਆ, ਲਿਖਾਈ ਆਪੇ ਕਰਾਉਣਗੇ, 5400 ਦਾ ਪੈ ਗਿਆ ਉਹਨਾਂ ਨੂੰ।
ਬਸ ਕਿਰਾਇਆ ਕਰ।
ਲਓ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਸੌਦਾ ਕਰਾਉਣ ਦੇ ਲਈ।
ਤੂੰ ਨਾਲ ਹੀ
ਲਓ ਵੀ ਇੱਕ ਪੱਠ ਦਾ ਤਾਂ ਸੌਦਾ ਆਪਾਂ ਕਰਾਤਾ ਹੈ।
8500 ਦੀ ਹੋ ਗਈ।
ਪੂਰੇ 9 ਦੀ ਹੋਈ ਹੈ।
ਹਾਂ, ਪੂਰੇ 9 ਦੀ ਹੋ ਗਈ।
ਪੂਰੇ 9 ਦੀ ਹੋਈ। ਟੀਕਾ ਤਾਂ ਟੈਰਾਮਾਈਸਿਨ ਦਾ ਹੀ ਆ, ਪਰ ਵਿੱਚ ਡੈਕਸਾ ਪਾਤਾ ਮੈਂ।
ਰਲ ਕੇ ਚੱਲ।
ਉਹਦੇ ਨਾਲ ਰਲਦਾ, ਉਹਦੇ ਨਾਲ ਉਹਦੇ ਹੁਣ ਪੀੜ ਨਹੀਂ ਹੁੰਦੀ ਗੀ।
ਪੀੜ ਘੱਟ ਹੋ ਗਈ।
ਇਹਦੇ ਚ ਬੋਲੀ ਜਾਂਦਾ।
ਹੋਰ।
ਬਿਲਕੁਲ ਬੋਲੀ ਜਾਣਾ ਯਾਰ।
ਤੇ ਆਪਾਂ ਕਿਹੜਾ ਠੱਗੀ ਮਾਰੀ ਆ?
ਪਰ ਆਪਾਂ ਕਿਸੇ ਬੰਦੇ ਨੇ ਅੱਜ ਤਾਈਂ ਆਪਾਂ ਨੂੰ ਸਬੂਤ ਕਰਦੇ ਵੀ ਭੋਮੇ ਨੇ ਠੱਗੀ ਮਾਰੀ ਆ।
ਨਹੀਂ, ਨਹੀਂ ਮਾਰੀ ਬਈ।
ਜਿਵੇਂ ਮਰਜ਼ੀ ਜਿੱਥੇ ਠੱਲ ਕੇ ਆਪਾਂ ਨੂੰ ਵੱਢ ਲੇ ਕੋਈ ਬੰਦਾ। ਖੁਸ਼ ਆ ਬਾਈ?
ਇਹਦੇ ਤੁਸੀਂ ਗਿਣ ਲਓ।
ਛੋੜ ਕਰ ਦੇ ਬਾਈ।
ਕਰ ਦੂੰ, ਲਿਖਾਈ ਕਰਾ ਖੁਸ਼ ਆ?
ਇਹਦਾ। ਹਾਂ ਹਾਂ, ਲਿਖਾਈ ਕਰਾ ਦੇ।
ਮਾਨ ਕਰਦਾ ਤਾਂ ਖੁਸ਼ ਆ?
ਬਸ ਠੀਕ ਆ, ਲਿਖਾਈ ਇਹ ਕਰਾ ਦੂ ਬਾਈ।
ਉੱਥੇ ਹੀ ਰਹੀ 8.5।
ਯਾਰ ਮੈਂ ਤੈਨੂੰ ਅੱਗੇ ਵੀ ਗੱਲ ਦੱਸੀ ਨਾ ਵੀ 150 ਦੇ ਮੇਰੇ ਲੱਗੇ ਨਾ ਗੱਲ ਆ। ਮੈਂ ਬਹਿ ਤੇ ਤੂੰ ਇਹ ਵੀਡੀਓ ਦੇ ਉੱਤੇ ਤੇ 100 ਤੂੰ ਉਹਨੂੰ ਦੇ ਦਿੱਤਾ। ਉਹ ਮੇਰੀ ਤਾਂ ਗੱਲ ਸੁਣ ਮੇਰਾ ਭਰਾ, ਮੈਂ ਕਿਹੜਾ ਬਸ 150 ਦੀ ਗੱਲ ਮਹਾਰਾਜ ਕੋਲ ਮੰਗੇ ਜਿਹਨੇ ਦੇਣਾ।
ਸਹੀ ਹੈ ਜੀ, ਸਹੀ ਹੈ। ਇਹ ਤਾਂ ਸਾਰੇ ਮਹਾਰਾਜ ਤੋਂ ਹੀ ਮੰਗਦੇ ਆ ਜੀ, ਕੋਈ ਗੱਲ ਨਹੀਂ, ਆਪਾਂ ਵੀ ਤੁਹਾਡੇ ਵਰਗੇ ਹੀ ਆ।
ਇਹਦਾ ਵੀ ਕਰ ਲਓ ਜੀ।
ਉਹ ਮੈਂ ਤਾਂ ਨਾ ਭਰਾਵਾ ਆਰੇ ਵੀ ਹਾਂਜੀ ਯਾਰ ਆ ਯਾਰ ਮੈਦਾਨ।
ਆ ਵੀ ਮੈਦਾਨ ਚ ਆ।
ਤੂੰ ਉਹ ਨਹੀਂ ਕਰ ਲਿਆ ਮੇਰੀ।
ਲੈ ਵੀ ਲਗਾਤਾਰ ਦੂਜੀ ਪੱਠ ਆ ਬਾਈ ਕੋਲੇ, ਇਹਦੀ ਅੱਖ ਬਰਾਉਨ ਆ।
ਪਵਾ ਦਿੰਦੇ ਜ਼ਿਮੀਂਦਾਰ ਮੁੰਡੇ ਦੇ ਉਹ ਫਿਰ।
ਜੇ ਕੋਈ ਨੁਕਸ ਹੁੰਦਾ ਆਪਾਂ ਦੱਸਦੇ ਆ ਵੀ ਆਹ ਚੀਜ਼ ਇਹਦੇ ਚ ਕੁਆਲਿਟੀ ਆਹ ਘੱਟ ਆ, ਆਹ ਵੱਧ ਆ।
ਨਹੀਂ ਭੋਮੇ, ਤੈਨੂੰ ਇਹ ਗੱਲ ਬਾਰੇ ਤੈਨੂੰ ਭਰਾਵਾ ਆਪਾਂ ਜਦੋਂ ਫੋਨ
ਅਗਲੇ ਨੂੰ ਦੱਸੀਦਾ। ਲਓ ਵੀ ਬਾਈ ਜੀ ਠੱਠਗੜ੍ਹ ਤੋਂ ਆਏ ਆ, ਜ਼ਿਲ੍ਹਾ ਅੰਮ੍ਰਿਤਸਰ ਏਰੀਆ ਤੇ ਬਹੁਤ ਜ਼ਿਆਦੇ ਨਗ ਲਏ ਆ ਇਹਨਾਂ ਨੇ ਅੱਜ, ਨਜ਼ਾਰੇ ਲਿਆਤੇ ਆ। ਆ ਪਹਿਲਾਂ ਆ ਬੋਰਡ ਵਿਖਾ ਦਈਏ ਤੁਹਾਨੂੰ ਇਹਨਾਂ ਦਾ, ਇਹ ਠੱਠਗੜ੍ਹ ਝੰਬਾਲ ਅੰਮ੍ਰਿਤਸਰ ਏਰੀਆ। ਤੇ ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਹੀਰਾ ਸਿੰਘ ਹੈ ਜੀ।
ਤੇ ਕਿੰਨੇ ਨਗ ਖਰੀਦੇ ਅੱਜ ਫਿਰ ਤੁਸੀਂ?
ਆ ਹੈਗੇ 8-9।
8-9 ਨਗ। ਪਹਿਲੀ ਵਾਰੀ ਬੱਕਰੀ ਰੱਖਣ ਲੱਗੇ ਆ? ਕਿਹਨੇ ਦਵਾਏ ਤੁਹਾਨੂੰ?
ਇਹ ਭੋਮੇ ਨੇ ਦਵਾਇਆ ਨੂੰ।
ਮੈਂ ਹੀ ਦਵਾਏ ਨਾ। ਤੇ ਤੁਹਾਨੂੰ ਘਾਟਾ ਨਹੀਂ ਪਾਉਂਦਾ ਕੋਈ ਵੀ ਨਗ, ਜੇ ਘਾਟਾ ਪਾਵੇ ਮੈਂ ਜ਼ਿੰਮੇਵਾਰ ਹਾਂ। ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਤੁਸੀਂ ਇਸ ਮੰਡੀ ਤੇ ਪਹੁੰਚੇ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।